ਰੋਜ਼ਾਨਾ ਕਿੰਨੇ ਕਿਲੋਮੀਟਰ ਤੁਸੀਂ ਤੈਅ ਕਰਦੇ ਹੋ ਸਫ਼ਰ, ਆਪਣੀ ਸਿਹਤ ਨੂੰ ਫਿੱਟ ਰੱਖਣ ਵਾਸਤੇ, ਲੋਕਾਂ ਨੂੰ ਅਵੇਅਰ ਕਰਨ ਵਾਸਤੇ ਵੀ?
ਸਰ, ਮਿਨੀਮਮ ਜਿਹੜਾ ਮੇਰਾ ਹੈ 100 ਕਿਲੋਮੀਟਰ ਤੇ ਕਰਦਾ ਹੀ ਕਰਦਾ। 100 ਕਿਲੋਮੀਟਰ ਤੋਂ ਪਹਿਲੇ ਮੈਂ ਘਰ ਨਹੀਂ ਵੜਦਾ। ਟਰਾਈ ਸਿਟੀ ਦਾ ਪਹਿਲਾ ਬੰਦਾ ਹੈਗਾ ਜਿਹੜਾ 1 ਲੱਖ ਕਿਲੋਮੀਟਰ ਕ੍ਰਾਸ ਕਰ ਚੁੱਕਿਆ ਹੈਗਾ। ਮੈਂ ਦੋ ਕਲੱਬਾਂ ਨਾਲ ਵੀ ਜੁੜਿਆ ਹੋਇਆ ਵਾਂ।
ਕੋਈ ਮੁਸ਼ਕਲਾਂ ਵੀ ਆਈਆਂ ਤੁਹਾਨੂੰ?
ਸਰ, ਮੁਸ਼ਕਲਾਂ ਸਿਰਫ ਦੋ ਜਨਰਲੀ ਮਹਿਸੂਸ ਹੁੰਦੀਆਂ ਹੈਗੀਆਂ। ਕੋਈ ਮਰਜ਼ੀ ਫਿਜ਼ੀਕਲ ਐਕਟੀਵਿਟੀ ਕਰੋ, ਇੱਕ ਤੇ ਪਸੀਨਾ ਜ਼ਰੂਰ ਕੱਢੋ ਸਰੀਰ ਤੋਂ। ਆਪਾਂ ਜਿਹੜਾ ਅਸੀਂ ਪਸੀਨਾ ਨਹੀਂ ਕੱਢ ਰਹੇ, ਉਹ ਅਸੀਂ ਬਿਮਾਰੀਆਂ ਪਾਲ ਰਹੇ ਹਾਂ।
ਅੱਜ ਕੱਲ੍ਹ ਹਰ ਇਨਸਾਨ ਬਿਮਾਰੀਆਂ ਦੇ ਨਾਲ ਘਿਰਿਆ ਹੋਇਆ, ਕਿਸੇ ਨੂੰ ਬੀਪੀ, ਕਿਸੇ ਨੂੰ ਸ਼ੂਗਰ, ਕਿਸੇ ਨੂੰ ਹੋਰ ਕਈ ਤਰ੍ਹਾਂ ਦੀ ਬਿਮਾਰੀਆਂ। ਡਾਕਟਰਾਂ ਦੇ ਚੱਕਰ ਕੱਟ-ਕੱਟ ਕੇ ਲੋਕ ਥੱਕ ਗਏ ਨੇ, ਪਰ ਕਈ ਲੋਕ ਇਹਨਾਂ ਬਿਮਾਰੀਆਂ ਤੋਂ ਦੂਰ ਰਹਿਣ ਵਾਸਤੇ ਕਈ ਤਰ੍ਹਾਂ ਦੇ ਇਦਾਂ ਦੇ ਉਪਰਾਲੇ ਕਰ ਰਹੇ ਨੇ, ਜਿਨ੍ਹਾਂ ਦੇ ਕਾਰਨ ਬਿਮਾਰੀਆਂ ਨਜ਼ਦੀਕ ਵੀ ਨਹੀਂ ਆਉਂਦੀਆਂ। ਸਾਡੇ ਨਾਲ ਇੱਕ ਵਿਅਕਤੀ ਮੌਜੂਦ ਹੈ, ਜਿਨ੍ਹਾਂ ਨੇ 1,10,000 ਦੇ ਕਰੀਬ ਸਫ਼ਰ ਹੁਣ ਤੱਕ ਸਾਈਕਲ ਤੇ ਤੈਅ ਕਰ ਚੁੱਕੇ ਨੇ। ਦੂਜੇ ਪਾਸੇ ਅਯੁੱਧਿਆ ਦੇ ਵਿੱਚ ਸਾਈਕਲ ਤੇ ਅਪ ਡਾਊਨ ਕੀਤਾ ਹੈ। ਸਭ ਤੋਂ ਵੱਡੀ ਖਾਸੀਅਤ ਇਹ ਵੀ ਦੱਸ ਦਿੰਦੇ ਹਾਂ ਕਿ ਕਈ ਲੋਕ ਸਾਈਕਲਿੰਗ ਤਾਂ ਹੋਰ ਵੀ ਕਰਦੇ ਨੇ, ਪਰ ਉਹ ਅਪ ਡਾਊਨ ਨਹੀਂ ਕਰਦੇ। ਇਕੱਲਾ ਉਹਨਾਂ ਜਾਣ ਜਾਣ ਦਾ ਹੁੰਦਾ, ਆਉਣ ਲੱਗੇ ਉਹ ਗੱਡੀਆਂ ਦੇ ਵਿੱਚ ਜਾਂ ਫਿਰ ਹੋਰ ਬੱਸਾਂ ਦੇ ਵਿੱਚ ਆ ਜਾਂਦੇ ਨੇ। ਪਰ ਇਹ ਪਹਿਲੇ ਵਿਅਕਤੀ ਨੇ ਜਿਨ੍ਹਾਂ ਨੇ ਹੁਣ ਤੱਕ ਅਪ ਡਾਊਨ ਵੀ ਕੀਤਾ ਤੇ ਹੁਣ ਵੀ ਜਿਹੜੀ ਸਾਈਕਲ ਲਗਾਤਾਰ 2022 ਤੋਂ ਲੈ ਕੇ ਹੁਣ ਤੱਕ ਕਰ ਰਹੇ ਨੇ। ਤੇ ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਅੱਛਾ, ਬਸ ਸਭ ਤੋਂ ਪਹਿਲਾਂ ਨਾਮ ਦੱਸ ਦਿਓ ਆਪਣਾ।
ਸਰ, ਮੇਰਾ ਨਾਮ ਰੂਪੇਸ਼ ਕੁਮਾਰ ਬਾਲੀ ਹੈ।
ਕਿੱਥੇ ਰਹਿੰਦੇ ਤੁਸੀਂ?
ਮੈਂ ਸਰ ਜ਼ੀਰਕਪੁਰ ਰਹਿਣਾ, AKM resort ਦੇ ਨਾਲ ਸਵਾਸਤਿਕ ਵਿਹਾਰ, ਏਅਰ ਫੋਰਸ ਤੋਂ ਰਿਟਾਇਰ ਹੈਗਾ ਵਾਂ।
ਅੱਛਾ ਜੀ।
18 ਸਾਲ ਹੋ ਗਏ ਲਗਭਗ ਮੈਨੂੰ ਰਿਟਾਇਰ ਹੋਏ ਨੂੰ।
ਇਹ ਸਾਈਕਲਿੰਗ ਕਦੋਂ ਸ਼ੁਰੂ ਕੀਤੀ ਹੈ ਤੁਸੀਂ ਤੇ ਕੀ ਮੋਟਿਵ ਕੀ ਹੈ ਤੁਹਾਡਾ?
ਸਰ, ਸਾਈਕਲਿੰਗ ਸ਼ੁਰੂ ਕੀਤੇ ਆ ਤੇ ਮੈਨੂੰ ਹੋ ਗਏ ਲਗਭਗ 5-6 ਸਾਲ। ਲੇਕਿਨ ਜਿਹੜਾ ਕੰਟੀਨਿਊਸ 100 ਪਲੱਸ ਕਰ ਰਿਹਾ ਹੈਗਾ ਵਾਂ। ਅੱਜ 804ਵਾਂ ਦਿਨ ਹੈ। ਤੇ 10 ਮਈ 2022 ਤੋਂ ਮੈਂ ਸ਼ੁਰੂ ਕੀਤੀ ਸੀਗੀ। ਮੇਨ ਮਕਸਦ ਹੈ ਜਿਹੜਾ ਹੈਗਾ ਲੋਕਾਂ ਨੂੰ ਔਰ ਸਪੈਸ਼ਲੀ ਬੱਚਿਆਂ ਨੂੰ, ਜਿਹੜੀ ਸਾਡੀ ਨਵੀਂ ਪੀੜ੍ਹੀ ਹੈਗੀ ਹੈ, ਉਹਨਾਂ ਨੂੰ ਆਪਣੇ ਸਵਸਥ ਦੇ ਪ੍ਰਤੀ ਜਾਗਰੂਕ ਕਰਨਾ, ਕਿਉਂਕਿ ਅਗਰ ਉਹ ਹੈਲਥ ਵੱਲ ਚੱਲ ਪੈਣਗੇ ਤੇ ਨਸ਼ਾ ਪੱਤਾ ਹੋਰ ਜਿਹੜੀਆਂ ਕੁਰੀਤੀਆਂ ਹੈਗੀਆਂ ਉਹ ਵੈਸੇ ਹੀ ਖਤਮ ਹੋ ਜਾਣਗੀਆਂ। ਇਹੀ ਮੇਨ ਮਕਸਦ ਹੈਗਾ।
ਅੱਛਾ, ਤੁਸੀਂ ਅਯੁੱਧਿਆ ਜਾ ਕੇ ਆਏ ਹੋ।
ਹਾਂਜੀ ਸਰ।
ਕਿੰਨੇ ਦਿਨ ਲੱਗੇ ਤੁਹਾਨੂੰ ਜਾਣ ਵਾਸਤੇ ਉੱਥੇ?
ਸਰ, ਮੈਂ 5 ਜੂਨ ਨੂੰ ਸਟਾਰਟ ਕੀਤਾ ਸੀ ਸਫ਼ਰ ਆਪਣਾ। ਤੇ ਮੈਂ 10 ਜੂਨ ਨੂੰ ਪਹੁੰਚ ਗਿਆ ਸੀਗਾ ਸਰ।
ਅੱਛਾ ਜੀ।
ਤੇ ਰਾਹ 'ਚ ਮੈਂ ਸ਼ੁਕਰਤਾਲ, ਨੈਮਿਸ਼ ਧਾਮ, ਵਿਆਸ ਗੱਦੀ ਔਰ ਬਰੇਲੀ 'ਚ ਦੋ ਮੰਦਿਰ ਸੀਗੇ ਔਰ ਬਿਜਨੌਰ ਗੁਰਦੁਆਰਾ ਸਾਹਿਬ ਵਿੱਚ ਰੁਕਿਆ ਸੀਗਾ। ਔਰ ਏਅਰ ਫੋਰਸ ਗੁਰਦੁਆਰਾ ਸਾਹਿਬ ਔਰ CRPF, ਇੱਧਰ ਇਹਨਾਂ ਜਗ੍ਹਾ ਰੁਕਿਆ ਤੇ ਵਾਪਸ ਮੈਂ 18 ਤਰੀਕ ਨੂੰ ਆ ਗਿਆ ਸੀ, ਆਪਣੇ ਫੈਮਿਲੀ ਫਰੈਂਡਸ ਦੇ ਵੀ ਘਰ ਰੁਕਿਆ ਸੀਗਾ।
ਕਦੋਂ ਸ਼ੁਰੂ ਕੀਤੀ ਹੋਈ ਹੈ ਤੁਸੀਂ ਇਹ ਪੂਰਾ ਸਾਈਕਲਿੰਗ ਦਾ ਕਰਨ ਦਾ?
ਕਦੋਂ ਤੋਂ?
ਸਰ, ਮੈਂ 100 ਪਲੱਸ ਜਿਹੜਾ ਸ਼ੁਰੂ ਕੀਤਾ ਹੋਇਆ, ਉਹ 10 ਮਈ 2022 ਤੋਂ ਸ਼ੁਰੂ ਕੀਤਾ ਹੋਇਆ।
ਅੱਛਾ ਜੀ।
ਹਾਂਜੀ।
ਅੱਛਾ।
ਤੇ ਅੱਜ ਜਿਵੇਂ ਤੁਹਾਨੂੰ ਮੈਂ ਦੱਸ ਕੇ ਹਟਿਆ, 804 ਦਿਨ ਹੋ ਗਏ ਹੈਗੇ।
ਹਾਂਜੀ।
ਮੇਨ ਮਕਸਦ ਇਹੀ ਹੈ, ਸਕੂਲਾਂ, ਕਾਲਜਾਂ, ਦਫ਼ਤਰਾਂ 'ਚ ਜਾ ਕੇ ਜਾਂ ਰਾਹ 'ਚ ਜਿਹੜੇ ਭਰਾ ਭੈਣ ਮਿਲਦੇ, ਉਹਨਾਂ ਨੂੰ ਇਹੋ ਮੈਂ ਦਰਖਾਸਤ ਕਰਦਾ, ਰਿਕੁਐਸਟ ਕਰਦਾ ਕਿ ਜਦ ਮੈਂ ਹੁਣ 54 ਦਾ ਹੋ ਜਾਣਾ ਹੈ 14 ਨਵੰਬਰ ਨੂੰ, ਕਿ ਜਦ ਮੈਂ ਇੰਨੀ ਸਾਈਕਲਿੰਗ ਕਰ ਲੈਂਦਾ ਵਾਂ, ਤੇ ਤੁਸੀਂ ਮਾੜੇ ਮਾੜੇ ਕੰਮਾਂ ਨੂੰ ਸਕੂਟਰ, ਮੋਟਰਸਾਈਕਲ, ਗੱਡੀ ਤੇ ਕਿਉਂ ਹੱਥ ਪਾਉਂਦੇ ਹੋ?
ਹਾਂਜੀ, ਬਿਲਕੁਲ,
ਅਗਰ ਤੁਸੀਂ ਪੈਦਲ ਚੱਲੋ ਜਾਂ ਸਾਈਕਲ ਤੇ ਚੱਲੋ, ਇੱਕ ਤੇ ਤੁਹਾਡੀ ਸਿਹਤ ਕਾਇਮ ਰਹੇਗੀ।
ਬਿਲਕੁਲ।
ਦੂਜਾ, ਬਾਜ਼ਾਰਾਂ 'ਚ ਜਿਹੜਾ ਐਡਾ ਰਸ਼ ਹੋ ਗਿਆ ਹੈਗਾ, ਸਾਨੂੰ ਗੱਡੀ ਖੜਾਉਣ ਵਾਸਤੇ 4 ਕਿਲੋਮੀਟਰ ਜਾਣਾ ਮਨਜ਼ੂਰ ਹੈ, ਲੇਕਿਨ ਗੱਡੀ ਜਾਣਾ ਗੱਡੀ ਤੇ।
ਹਾਂਜੀ, ਜਾਣਾ ਗੱਡੀ 'ਚ, ਹਾਂ।
ਪੋਲਿਊਸ਼ਨ ਹੋਏਗਾ।
ਹਾਂਜੀ।
ਸਾਨੂੰ ਵੱਡਾ ਪੈਟਰੋਲ, ਤੁਹਾਨੂੰ ਪਤਾ ਹੈ, ਲਿਮਟਿਡ ਜਿਹਾ ਰਿਸੋਰਸ ਹੈਗਾ।
ਹਾਂਜੀ, ਹਾਂਜੀ, ਹਾਂਜੀ।
ਪੈਟਰੋਲ ਨੂੰ ਇਹ ਆਪਾਂ ਇੰਪੋਰਟ ਜਿਹੜਾ ਕਰਦੇ ਹੈਗੇ ਆ, ਅਗਰ ਆਪਾਂ ਉਹਦਾ ਢੰਗ ਨਾਲ ਪ੍ਰਯੋਗ ਕਰੀਏ, ਸਾਡੇ ਵਿਦੇਸ਼ੀ ਮੁਦਰਾ ਵੀ ਬਚਦੀ ਹੈਗੀ, ਕਾਫੀ ਫਾਇਦੇ, ਐਨਵਾਇਰਮੈਂਟ ਸੇਵ ਹੁੰਦਾ ਹੈਗਾ।
ਹਾਂਜੀ,
ਅਸੀਂ ਜਿਵੇਂ ਬੂਟੇ ਤੇ ਲਾਉਂਦੇ ਹਾਂ, ਲੇਕਿਨ ਬੂਟਿਆਂ ਵੱਲ ਧਿਆਨ ਨਹੀਂ ਮੈਂ ਕਹਿੰਦਾ ਬੂਟੇ ਘੱਟ ਲਾਓ, ਉਹਨਾਂ ਨੂੰ ਬਾਲ ਬੱਚਿਆਂ ਦੀ ਤਰ੍ਹਾਂ ਵੱਡਾ ਕਰੋ।
ਧਿਆਨ ਨਹੀਂ ਦਿੱਤਾ ਜਾਂਦਾ, ਹਾਂ। ਵੱਡਾ ਕਰੋ।
ਅੱਜ ਜੇ ਆਪਾਂ ਬੂਟਿਆਂ ਥੱਲੇ ਖੜੇ ਹੁੰਦੇ ਆ ਤੇ ਆਪਣੇ ਬਜ਼ੁਰਗਾਂ ਨੂੰ ਮਨ ਹੀ ਮਨ ਔਰ ਨਮਨ ਕਰਦੇ ਹੈਗੇ ਆ ਕਿ ਤੁਸੀਂ ਬੂਟੇ ਲਾਏ ਤੇ ਆਪਾਂ ਉਹਦੀ ਛਾਂ 'ਚ ਬੈਠੇ ਆ।
ਬਿਲਕੁਲ।
ਆਪਾਂ ਅਗਲੀ ਵਾਲੀ ਪੀੜ੍ਹੀ ਵਾਸਤੇ ਵੀ ਐਵੇਂ ਦੇ ਕੰਮ ਕਰੀਏ ਕਿ ਸਾਨੂੰ ਉਹ ਆਸ਼ੀਰਵਾਦ ਦੇਣ, ਸਾਨੂੰ ਉਹ ਨਮਸਕਾਰ ਕਰਨ।
ਰੋਜ਼ਾਨਾ ਕਿੰਨੇ ਕਿਲੋਮੀਟਰ ਤੁਸੀਂ ਤੈਅ ਕਰਦੇ ਹੋ ਸਫ਼ਰ, ਆਪਣੀ ਸਿਹਤ ਨੂੰ ਫਿੱਟ ਰੱਖਣ ਵਾਸਤੇ, ਲੋਕਾਂ ਨੂੰ ਅਵੇਅਰ ਕਰਨ ਵਾਸਤੇ ਵੀ?
ਸਰ, ਮਿਨੀਮਮ ਜਿਹੜਾ ਮੇਰਾ ਹੈ 100 ਕਿਲੋਮੀਟਰ ਤੇ ਕਰਦਾ ਹੀ ਕਰਦਾ।
ਹਾਂ।
100 ਕਿਲੋਮੀਟਰ ਤੋਂ ਪਹਿਲੇ ਮੈਂ ਘਰ ਨਹੀਂ ਵੜਦਾ।
ਅੱਛਾ, ਰੋਜ਼ਾਨਾ ਕਰਨੀ ਹੈ?
ਹਾਂ ਸਰ, 100 ਤੇ ਕਰਨਾ ਹੀ ਕਰਨਾ ਹੈਗਾ।
ਅੱਛਾ, ਜਿਸ ਤਰੀਕੇ ਨਾਲ ਕਈ ਲੋਕਾਂ ਨੂੰ ਬੀਪੀ, ਸ਼ੂਗਰ, ਹੋਰ ਕਈ ਤਰ੍ਹਾਂ ਦੀ ਬਿਮਾਰੀਆਂ ਹੁੰਦੀਆਂ ਨੇ, ਕ੍ਰੋਧ ਬਹੁਤ ਆਉਂਦਾ ਕਈ ਲੋਕਾਂ ਨੂੰ, ਤਾਂ ਉਹਨਾਂ ਨੂੰ ਦੂਰ ਕਰਨ ਵਾਸਤੇ ਤੁਸੀਂ ਕੀ ਮੈਸੇਜ ਦਓਗੇ ਆਪਣੇ ਵੱਲੋਂ?
ਸਰ, ਆਹ ਦੇਖੋ, ਇਹ ਸਾਰੀਆਂ ਜਿਹੜੀਆਂ ਪ੍ਰੋਬਲਮ ਹੈਗੀਆਂ, ਜਿਹੜੀਆਂ ਤੁਸੀਂ ਜ਼ਿਕਰ ਕੀਤਾ ਹੈਗਾ, ਇਹ ਲਾਈਫ ਸਟਾਈਲ ਡਿਜ਼ੀਜ਼ ਨੇ।
ਹਾਂਜੀ,
ਅਦਰਵਾਈਜ਼ ਇਹ ਬਿਮਾਰੀਆਂ ਨਹੀਂ ਹੈਗੀਆਂ।
ਅੱਛਾ, ਇਹ ਅਸੀਂ ਆਪ ਪ੍ਰਗਟ ਕੀਤੀਆਂ ਹੋਈਆਂ।
ਆਪਾਂ ਪਾਲੀਆਂ।
ਪਾਲੀਆਂ ਇਹ।
ਅਸੀਂ ਪਾਲੀਆਂ, ਉਹਨਾਂ ਨੂੰ ਅਸੀਂ ਪਾਲ ਰਹੇ ਹੈਗੇ ਆ।
ਖਾਣ ਪੀਣ ਦਾ ਧਿਆਨ ਨਹੀਂ ਰੱਖਿਆ।
ਖਾਣ ਪੀਣ ਦਾ ਧਿਆਨ ਨਹੀਂ ਰੱਖ ਰਹੇ, ਪਸੀਨਾ ਅਸੀਂ ਕੱਢ ਨਹੀਂ ਰਹੇ, ਏਸੀ ਤੋਂ ਬਿਨਾਂ ਅਸੀਂ ਮਰਨ ਵਾਲੇ ਹੋ ਜਾਈਦਾ।
ਹਾਂ।
ਇਹ ਏਸੀ ਸਾਨੂੰ ਹਰ ਜਗ੍ਹਾ ਚਾਹੀਦਾ ਹੈ।
ਬਿਲਕੁਲ।
ਹਰ ਜਗ੍ਹਾ ਸਾਨੂੰ ਚਾਰ ਦੀਵਾਰਾਂ 'ਚ ਅਸੀਂ ਕੈਦ ਹੋ ਕੇ ਰਹਿ ਗਏ ਹਾਂ, ਨੇਚਰ ਤੋਂ ਕੱਟ ਗਏ ਹਾਂ। ਸਾਡੇ ਬਜ਼ੁਰਗ ਜਿਹੜੇ ਨੇਚਰ ਨਾਲ ਜੁੜ ਕੇ ਰਹਿੰਦੇ ਸੀ, ਮਿੱਟੀ ਨਾਲ ਜੁੜ ਕੇ ਰਹਿੰਦੇ ਸੀ।
ਹਾਂਜੀ।
ਉਹ 90-100 ਸਾਲ ਨਾਰਮਲ ਗੱਲ ਸੀ ਜੀਣਾ।
ਬਿਲਕੁਲ।
ਅੱਜ ਕੱਲ੍ਹ ਮੁਸ਼ਕਲ ਨਾਲ ਅਸੀਂ 60-70 ਤੱਕ ਪਹੁੰਚ ਪਾ ਰਹੇ ਹਾਂ। ਕਾਰਨ ਇਹ ਨੇਚਰ ਤੋਂ ਕੱਟ ਗਏ ਹੈਗੇ ਆ। ਤੇ ਮੈਂ ਅਗਰ ਤੁਸੀਂ ਸਾਈਕਲ ਤੇ ਆਉਂਦੇ ਹੋ, ਇੱਕ ਤੇ ਸਰ ਨੇਚਰ ਨਾਲ ਜੁੜਦੇ ਹੋ, ਇੱਕ ਆਪਸੀ ਭਾਈਚਾਰਾ ਵੱਧਦਾ ਹੈਗਾ।
ਹਾਂਜੀ, ਹਾਂ, ਪਿਆਰ ਵੱਧਦਾ, ਹਾਂ।
ਹੁਣ ਅਗਰ ਮੈਂ ਸਾਈਕਲ ਤੇ ਸੀ ਤਾਂ ਹੀ ਇੱਧਰ ਰੁਕਿਆ ਤੇ ਮੁਲਾਕਾਤ ਹੋ ਗਈ।
ਤਾਂ ਹੀ ਰੁਕੇ। ਹਾਂਜੀ, ਹਾਂਜੀ।
ਅਗਰ ਮੈਂ ਗੱਡੀ ਤੇ ਹੁੰਦਾ ਤੇ ਮੈਂ ਸਿੱਧਾ ਲੰਘ ਜਾਣਾ ਸੀ।
ਬਿਲਕੁਲ, ਬਿਲਕੁਲ, ਬਿਲਕੁਲ।
ਪਰ ਮੈਂ ਕਹਿੰਦਾ ਸਾਈਕਲ ਇੱਕ ਐਸੀ ਚੀਜ਼ ਹੈਗੀ ਜਿਹੜੀ ਨਾ ਤੁਹਾਨੂੰ ਰਿਸ਼ਤੇ ਬਣਾਉਂਦੀ ਹੈਗੀ, ਧਰਤੀ ਨਾਲ ਜੋੜਦੀ ਹੈ, ਨੇਚਰ ਨਾਲ ਜੋੜਦੀ ਹੈ, ਐਨਵਾਇਰਮੈਂਟ ਸੇਵ ਕਰਦੀ ਹੈਗੀ।
ਮੇਰੇ ਚੰਡੀਗੜ੍ਹ ਦੇ ਪਹਿਲੇ ਬੰਦੇ ਹੋਣੇ ਤੁਸੀਂ ਜਿਹੜਾ ਇੰਨੇ ਲੱਖ ਕਿਲੋਮੀਟਰ ਚਲਾ ਦਿੱਤਾ ਤੁਸੀਂ ਸਾਈਕਲ।
ਹਾਂ ਸਰ, ਰੱਬ ਦੀ ਦਇਆ ਹੈ ਔਰ ਸਾਰੇ ਦਾ ਆਸ਼ੀਰਵਾਦ ਹੈ। ਮੇਰੇ ਜਿਹੜੇ ਗੁਰੂ ਹੈ ਜਿਨ੍ਹਾਂ ਨੂੰ ਮੈਂ ਆਪਣਾ ਕਹਿੰਦਾ ਹੈ, ਗੌਤਮ ਲਾਲ ਸਰ ਹੈ, ਉਹਨਾਂ ਦੀ ਮੋਟੀਵੇਸ਼ਨ ਨਾਲ ਮੈਂ ਟਰਾਈ ਸਿਟੀ ਦਾ ਪਹਿਲਾ ਬੰਦਾ ਹੈਗਾ ਜਿਹੜਾ 1 ਲੱਖ ਕਿਲੋਮੀਟਰ ਕ੍ਰਾਸ ਕਰ ਚੁੱਕਿਆ ਹੈਗਾ। ਮੈਂ ਦੋ ਕਲੱਬਾਂ ਨਾਲ ਵੀ ਜੁੜਿਆ ਹੋਇਆ ਵਾਂ। ਇੱਕ ਅੰਬਾਲਾ ਦਾ ਕਲੱਬ ਹੈਗਾ, ਸਾਈਕਲਿੰਗ ਕਲੱਬ ਅੰਬਾਲਾ, ਔਰ ਦੂਜਾ ਹੈਗਾ ਸਾਈਕਲਗਿਰੀ, ਜਿਹਦੇ ਅਕਸ਼ਿਤ ਪਾਸੀ ਔਰ ਡਾਕਟਰ ਸੁਨੈਨਾ ਬੰਸਲ ਐਡਮਿਨ ਹੈਗੇ ਵੇ। ਔਰ ਗੌਤਮ ਲਾਲ ਜੀ ਜਿਹੜੇ ਮੇਰੇ ਮੋਟੀਵੇਟਰ ਹੈਗੇ ਵੇ, ਕਿਉਂਕਿ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹਾਂਜੀ।
ਜ਼ਰੂਰੀ ਹੈ ਜੀ, ਬਿਲਕੁਲ। ਅੱਛਾ, ਅਵਾਰਡ ਵੀ ਮਿਲਿਆ ਇਸ ਚੀਜ਼ 'ਚ ਕਿ ਜਿਸ ਤਰੀਕੇ ਨਾਲ ਤੁਸੀਂ ਬਹੁਤ ਅਵੇਅਰ ਵੀ ਕੀਤਾ ਲੋਕਾਂ ਨੂੰ।
ਹਾਂਜੀ ਹਾਂਜੀ ਸਰ।
ਫਿਰ ਲੱਖ ਕਿਲੋਮੀਟਰ ਤੋਂ ਉੱਪਰ ਤੁਸੀਂ ਚਲਾ ਵੀ ਲਿੱਤੀ ਸਾਈਕਲ।
ਹਾਂਜੀ ਹਾਂਜੀ ਸਰ, ਮੈਨੂੰ ਸਾਰਿਆਂ ਨਾਲੋਂ ਜਿਹੜਾ ਇੰਪੋਰਟੈਂਟ ਰੋਲ ਹੁੰਦਾ ਹੈਗਾ, ਮੀਡੀਆ ਦਾ ਹੁੰਦਾ ਹੈਗਾ।
ਹਾਂਜੀ ਹਾਂਜੀ
ਆਪਾਂ ਜਿੰਨਾ ਮਰਜ਼ੀ ਆਵਾਜ਼ਾਂ ਮਾਰਦੇ ਰਹੀਏ, ਚੀਕਾਂ ਮਾਰਦੇ ਰਹੀਏ, ਤਾਂ ਪਬਲਿਕ ਤੱਕ ਗੱਲ ਨਹੀਂ ਪਹੁੰਚਦੀ। ਮੀਡੀਆ 'ਚ ਅਸੀਂ ਫੂਕ ਵੀ ਮਾਰਦੇ ਹਾਂ ਤੇ ਪਬਲਿਕ ਤੱਕ ਪਹੁੰਚ ਜਾਂਦੀ ਹੁੰਦੀ। ਜੁਡੀਸ਼ਰੀ ਔਰ ਮੀਡੀਆ ਮੈਂ ਕਹਿੰਦਾ ਬਹੁਤ ਮਹੱਤਵਪੂਰਨ ਸਤੰਭ ਹੈਗੇ ਸਾਡੇ ਦੇਸ਼ ਵਾਸਤੇ। ਤੇ ਕਈ ਲੋਕ ਮਿਲਦੇ ਹੈਗੇ ਜੀ, ਤੁਹਾਡਾ ਅਸੀਂ ਇੰਟਰਵਿਊ ਦੇਖਿਆ ਸੀਗਾ ਤੇ ਆਪਾਂ ਸਾਈਕਲ ਚਲਾਣੀ ਸ਼ੁਰੂ ਕਰ ਦਿੱਤੀ ਤੇ ਸਾਡੇ ਬੱਚਿਆਂ ਨੇ ਸਾਈਕਲ ਬੜਾ ਚੰਗਾ ਲੱਗਦਾ ਹੈਗਾ। ਤੇ ਮੈਂ ਮਨ ਹੀ ਮਨ ਉਹ ਮੀਡੀਆ ਵਾਲਿਆਂ ਨੂੰ ਨਮਨ ਕਰਦਾ ਕਿ ਤੁਸੀਂ ਮੇਰੀ ਅਗਰ ਮੈਂ ਉਪਰਾਲਾ ਕਰ ਰਿਹਾ ਤਾਂ ਤੁਸੀਂ ਉਹਨੂੰ ਜਨ ਜਨ ਤੱਕ ਪਹੁੰਚਾ ਰਹੇ ਹੈਗੇ।
ਅੱਛਾ, ਇਸ 1 ਲੱਖ ਕਿਲੋਮੀਟਰ ਤੇ ਨਾਲ 10,000 ਹੋਰ ਤੁਸੀਂ ਕਹਿ ਰਹੇ ਹੋ ਕਿ ਤਕਰੀਬਨ ਪਹੁੰਚ ਗਏ ਤੁਸੀਂ ਸਫ਼ਰ ਕਰਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਕੋਈ ਮੁਸ਼ਕਲਾਂ ਵੀ ਆਈਆਂ ਤੁਹਾਨੂੰ?
ਸਰ, ਮੁਸ਼ਕਲਾਂ ਸਿਰਫ ਦੋ ਆਂਦੇ ਜਨਰਲੀ ਮਹਿਸੂਸ ਹੁੰਦੀਆਂ ਹੈਗੀਆਂ। ਇੱਕ ਤੇ ਸਰ ਜਿਵੇਂ ਨਾ ਆਪਣੇ ਹਰਿਆਣਾ, ਪੰਜਾਬ, ਯੂਪੀ ਚ ਲੋਕ ਨਾ ਰੋਂਗ ਸਾਈਡ ਡਰਾਈਵਿੰਗ ਬਹੁਤ ਜ਼ਿਆਦਾ ਕਰਦੇ ਹੈਗੇ। ਉਹ ਉਹਨਾਂ ਵਾਸਤੇ ਵੀ ਖਤਰਨਾਕ ਹੈਗਾ, ਕਿਉਂਕਿ ਉਹ ਖੁਦ ਵੀ ਸੁਸਾਈਡ ਕਰਨ ਨਿਕਲੇ ਹੈਗੇ ਅਗਰ ਰੋਂਗ ਸਾਈਡ ਡਰਾਈਵਿੰਗ ਕਰ ਰਹੇ।
ਬਿਲਕੁਲ ਬਿਲਕੁਲ
ਤੁਸੀਂ ਮਾੜਾ ਜਿਹਾ ਕੱਟ ਅੱਗੇ 1-2 ਕਿਲੋਮੀਟਰ ਘੁੰਮ ਕੇ ਆਣਾ ਪਏਗਾ, ਪੈਟਰੋਲ ਕਿੰਨਾ ਲੱਗ ਜਾਏਗਾ। ਤੁਸੀਂ ਖੁਦ ਮਰਨ ਨਿਕਲੇ ਹੋ, ਦੂਜੇ ਨੂੰ ਮਾਰਨ ਨਿਕਲੇ ਹੈਗੇ ਹੋ। ਇੱਕ ਤੇ ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਹੈਗਾ। ਦੂਜਾ ਨਾ ਟੂ ਵੀਲਰ ਵਾਲੇ ਜਿਹੜੇ ਸਾਡੇ ਹੈਗੇ, ਦੇਖੋ ਮੈਂ ਸਾਈਕਲ ਤੇ ਆ, ਹੈਲਮਟ ਪਾਇਆ ਹੋਇਆ।
ਹਾਂਜੀ ਹਾਂਜੀ
ਸੱਤ ਵਾਰ ਮੇਰਾ ਐਕਸੀਡੈਂਟ ਹੋਇਆ, ਹੈਲਮਟ ਦੀ ਵਜ੍ਹਾ ਨਾਲ ਬਚੇ ਆ।
ਅੱਛਾ ਜੀ।
ਔਰ ਫਰਾਂਸ ਤੋਂ ਮੈਂ ਇੱਕ ਟਾਈਟਲ ਹੁੰਦਾ 6 SR, ਉਹ ਮੈਂ SR super ਐਂਡਿਓਰ, ਮੈਂ ਪਹਿਲਾ ਸਾਈਕਲਿਸਟ ਹਾਂ 6 SR ਲੈ ਚੁੱਕਿਆ ਹੈਗਾ।
ਅੱਛਾ ਜੀ।
ਤੇ ਮੈਂ ਰਾਹ 'ਚ ਵੀ ਜਵਾਕਾਂ ਨੂੰ ਰੋਕ ਕੇ, ਬੰਦਿਆਂ ਨੂੰ ਰੋਕ ਕੇ ਕਹਿੰਦਾ ਰਹਿਣਾ, ਬਾਈ ਜੀ ਤੁਸੀਂ ਹੈਲਮਟ ਪੁਲਿਸ ਵਾਸਤੇ ਨਾ ਪਾਓ, ਤੁਹਾਡੇ ਨਾਲ ਤੁਸੀਂ ਅਗਰ ਮੈਰਿਡ ਹੋ ਜਾਂ ਅਨਮੈਰਿਡ ਹੋ, ਤੁਹਾਡੇ ਨਾਲ ਬਹੁਤ ਜ਼ਿੰਦਗੀਆਂ ਜੁੜੀਆਂ ਹੋਈਆਂ। ਤੁਸੀਂ ਉਹਨਾਂ ਦਾ ਸੋਚ ਕੇ ਹੈਲਮਟ ਪਾਓ। ਤੇ ਇੱਕ ਉਪਰਾਲਾ ਮੈਂ ਇਹ ਵੀ ਕਰਦਾ ਕਿ ਲੋਕਾਂ ਨੂੰ ਰੋਕ ਰੋਕ ਕੇ ਹੈਲਮਟ ਵਾਸਤੇ ਉਹ ਕਰਦਾ ਹੈਗਾ ਵਾਂ। ਔਰ ਕਾਫੀ ਬਾਈ ਕੀ ਹੁੰਦਾ ਹੈ, ਹੱਥ 'ਚ ਪਾ ਲੈਂਦੇ, ਤੁਸੀਂ ਵੀ ਦੇਖਿਆ ਹੋਣਾ।
ਹਾਂਜੀ ਹਾਂਜੀ
ਹੱਥ 'ਚ ਪਾਇਆ ਹੁੰਦਾ ਕਿ ਪੁਲਿਸ ਵਾਲਾ ਕੋਈ ਨਜ਼ਰ ਆ ਗਿਆ ਤੇ ਸਿਰ ਤੇ ਰੱਖ ਨਹੀਂ ਤੇ ਮੈਂ ਕਹਿੰਦਾ ਬਾਈ ਜੀ ਰੱਬ ਨਾ ਕਰੇ ਤੁਹਾਡਾ ਐਕਸੀਡੈਂਟ ਹੋ ਜਾਏ, ਸਿਰ ਤੇ ਜਾਏਗਾ ਜਾਏਗਾ, ਬਾਂਹ ਵੀ ਟੁੱਟੇਗੀ।
ਪਾ ਲਓ, ਨਹੀਂ ਤਾਂ ਆਪਣਾ ਇਸ ਬਾਂਹ ਵੀ ਟੁੱਟੇਗੀ, ਬਿਲਕੁਲ।
ਤੇ
ਅੱਛਾ, ਬੱਚਿਆਂ ਨੂੰ ਵੀ ਤੁਸੀਂ ਸਕੂਲਾਂ ਦੇ ਵਿੱਚ ਅਵੇਅਰ ਕਰਦੇ ਹੋ ਇਸ ਤਰੀਕੇ ਨਾਲ? ਜੇ ਕਈ ਵਾਰੀ ਤਾਂ ਕੀ ਹੁੰਦਾ ਕਿ ਤੁਸੀਂ ਬਾਹਰ ਰੋਡ ਤੇ ਜਾ ਰਹੇ ਹੋ, ਕਾਫੀ ਲੋਕ ਅਵੇਅਰ ਹੋ ਰਹੇ ਹੋ, ਥੋੜ੍ਹੀ ਨੀਵਾਂ ਰੱਖੋ, ਤੇ ਅਵੇਅਰ ਹੋ ਰਹੇ ਨੇ। ਪਰ ਜਿਹੜੇ ਸਕੂਲਾਂ 'ਚ ਬੱਚੇ ਨੇ ਉਹ ਵੀ ਅੱਜ ਕੱਲ੍ਹ ਫੋਨ ਦੀ ਜ਼ਿੰਦਗੀ ਜੀ ਰਹੇ ਨੇ, ਫੋਨ ਦੇ ਨਾਲ ਜੁੜੇ ਹੋਏ ਨੇ, ਘਰ ਜਾਂਦੇ ਨੇ ਫੋਨ ਦੇਖਣਾ ਜਾਂ ਟੀਵੀ ਦੇਖਣਾ।
ਸਰ
ਪਰ ਸਾਈਕਲ ਵਾਸਤੇ ਕਿਵੇਂ ਅਵੇਅਰ ਕਰਦੇ ਹੋ ਤੁਸੀਂ?
ਸਰ, ਮੈਂ ਉਹਨਾਂ ਨੂੰ ਸਾਈਕਲ ਵਾਸਤੇ ਔਰ ਜਾਂ ਫਿਜ਼ੀਕਲ ਐਕਟੀਵਿਟੀ ਵਾਸਤੇ ਅਵੇਅਰ ਕਰਦਾ। ਤੁਹਾਨੂੰ ਕੁਝ ਸਕੂਲਾਂ ਦਾ ਨਾਮ ਲੈਣਾ ਜਿਨ੍ਹਾਂ ਨੇ ਮੈਨੂੰ ਸੱਦਿਆ ਹੈਗਾ। ਉਧਰ ਮੈਂ ਅਜੇ ਚੀਫ ਗੈਸਟ ਇਨਵਾਈਟਡ ਸੀ ਕਾਲਜ ਵਿੱਚ, ਆਪਣਾ ਲਾਂਡਰਾ ਹਾਈ ਸਕੂਲ ਸਰ, ਝਾਂਸਲੀ ਹਾਈ ਸਕੂਲ, ਝਾਂਸਲੀ ਸਕੂਲ, ਬਨੂੜ ਹਾਈ ਸਕੂਲ ਜਿਹੜਾ ਰੋਡ ਤੇ ਹੀ ਹੈਗਾ, ਔਰ GGSD ਖੇੜੀ ਗੁਰਨਾ ਕਾਲਜ, ਔਰ ਸਰ ਸੋਪਿਨ ਮੋਹਾਲੀ, ਤੇ ਇਹ ਕੁਝ ਸਕੂਲ ਹੈਗੇ ਜਿਹੜੇ ਮੈਨੂੰ ਸੱਦਦੇ ਔਰ ਵੈਸੇ ਵੀ ਸਕੂਲ ਸੱਦਦੇ ਰਹਿੰਦੇ। ਮੈਂ ਸਕੂਲਾਂ 'ਚ ਜਾਣਾ ਬਹੁਤ ਪਸੰਦ ਕਰਦਾ ਕਿਉਂਕਿ ਉੱਥੇ ਸਾਡੀ ਨਵੀਂ ਪੀੜ੍ਹੀ ਜਿਨ੍ਹਾਂ ਨੇ ਕੱਲ੍ਹ ਨੂੰ ਦੇਸ਼ ਸੰਭਾਲਣਾ ਹੈ, ਉਹ ਹੈਗੀ। ਉਹਨਾਂ ਨੂੰ ਕਹਿਣਾ ਕਿ ਵਰਚੁਅਲ ਵਰਲਡ ਤੋਂ ਬਾਹਰ ਆਓ, ਮੋਬਾਈਲ ਲੈਪਟਾਪ ਤੋਂ ਬਾਹਰ ਆਓ ਤੇ ਪੁਰਾਣੀ ਗੇਮਾਂ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਮਰਦੀਆਂ ਜਾ ਰਹੀਆਂ, ਪਿੱਠੂ, ਸਟਾਪੂ ਇਹ ਸਭ ਨਜ਼ਰ ਨਹੀਂ ਆਉਂਦੇ। ਟਿਕਟਾਕ ਔਰ ਕੈਂਡੀ ਕ੍ਰਸ਼ ਤੇ ਹੀ ਬੱਚੇ ਰਹਿੰਦੇ। ਮੈਂ ਕਹਿੰਦਾ ਵਰਚੁਅਲ ਵਰਲਡ ਤੋਂ ਬਾਹਰ ਆਓ ਤੇ ਪ੍ਰਕਿਰਤੀ ਨਾਲ ਜੁੜੋ।
ਅੱਛਾ, ਇਹ ਪੂਰੀ ਸਾਈਕਲਿੰਗ ਕਰਨ 'ਚ ਖਰਚਾ ਹੀ ਬਹੁਤ ਹੁੰਦਾ ਹੈ, ਤੁਸੀਂ ਜਾਂਦੇ ਹੋ, ਖਾਣ ਪੀਣ ਦਾ, ਰਹਿਣ ਦਾ, ਕਿਵੇਂ ਕਰਦੇ ਹੋ ਫਿਰ ਸਾਰਾ ਕੁਛ?
ਸਰ, ਮੇਰੀ ਸੋਚ ਇਹ ਹੈਗੀ, ਇੱਕ ਤੇ ਰੱਬ ਦਾ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਮੇਰਾ ਇਹ ਸੋਚ ਹੈ ਕਿ ਰੱਬ ਨੇ ਨਾ ਰਾਜਾ ਔਰ ਰੰਕ ਦੋਨਾਂ ਨੂੰ ਉਹਨਾਂ ਦੀ ਹੈਸੀਅਤ ਤੋਂ ਵੱਧ ਦਿੱਤਾ ਹੋਇਆ। ਆਪਾਂ ਦੁਖੀ ਹਾਂ ਆਪਣੀ ਜ਼ਰੂਰਤਾਂ ਵਧਾ ਕੇ। ਪਹਿਲੇ ਸਰ ਆਪਾਂ ਗੱਡੀ ਨੂੰ ਕਹਿੰਦੇ ਸੀ ਕਿ ਇਹ ਲਗਜ਼ਰੀ ਹੈ। ਅੱਜ ਕਹਿੰਦੇ ਨਹੀਂ, ਜ਼ਰੂਰਤ ਹੈਗੀ। ਪਹਿਲੇ ਆਪਾਂ ਕਹਿੰਦੇ ਸੀ ਅੰਗਰੇਜ਼ ਕਿਸ਼ਤਾਂ 'ਚ ਜੀਂਦੇ, ਕਿਸ਼ਤਾਂ 'ਚ ਮਰ ਜਾਂਦੇ। ਅੱਜ ਕੱਲ੍ਹ ਆਪਾਂ ਵੀ ਉਹੀ ਕਰਦੇ ਹਾਂ, ਨੌਕਰੀ ਲੱਗਦੇ ਹੀ ਦੁਨੀਆ ਭਰ ਦੀ ਕਿਸ਼ਤਾਂ ਸ਼ੁਰੂ ਕਰਾ ਦਈਦਾ। ਮੋਬਾਈਲ ਕਿਸ਼ਤਾਂ ਤੇ, ਕਾਰ ਕਿਸ਼ਤਾਂ ਤੇ, ਘਰ ਕਿਸ਼ਤਾਂ ਤੇ, ਪੂਰੀ ਜ਼ਿੰਦਗੀ ਕਿਸ਼ਤਾਂ ਹੀ ਲਾਉਂਦੇ ਰਹਿੰਦੇ ਆ। ਐਸੀ ਕਰਕੇ ਡਿਪਰੈਸ਼ਨ ਔਰ ਇਹ ਸਾਰੀ ਚੀਜ਼ਾਂ ਇਸ ਕਰਕੇ ਵੱਧ ਰਹੀਆਂ ਹੈਗੀਆਂ ਕਿ ਚਾਦਰ ਤੋਂ ਵੱਧ ਅਸੀਂ ਪੈਰ ਪਸਾਰੀ ਜਾ ਰਹੇ ਹੈਗੇ।
ਤੁਹਾਡਾ ਚੱਲੀ ਜਾਂਦਾ ਖਰਚਾ?
ਹਾਂ, ਆਰਾਮ ਨਾਲ ਚੱਲ ਰਿਹਾ ਸਰ।
ਇਹ ਜਾਂਦੀ ਵਾਰੀ ਹੁਣ ਕੀ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਵੱਲੋਂ, ਕੀ ਮੈਸੇਜ ਹੈ?
ਮੈਂ ਸਰ ਤੁਹਾਡੇ ਰਾਹੀਂ ਇਹੀਓ ਅਰਜ਼ ਕਰਨਾ ਚਾਹੂੰਗਾ ਸਾਰਿਆਂ ਨੂੰ ਕਿ ਤੁਸੀਂ ਕੋਈ ਮਰਜ਼ੀ ਫਿਜ਼ੀਕਲ ਐਕਟੀਵਿਟੀ ਕਰੋ, ਇੱਕ ਤੇ ਪਸੀਨਾ ਜ਼ਰੂਰ ਕੱਢੋ ਸਰੀਰ ਤੋਂ। ਆਪਾਂ ਜਿਹੜਾ ਅਸੀਂ ਪਸੀਨਾ ਨਹੀਂ ਕੱਢ ਰਹੇ, ਉਹ ਅਸੀਂ ਬਿਮਾਰੀਆਂ ਪਾਲ ਰਹੇ ਹਾਂ। ਤੁਸੀਂ ਅਗਰ ਥੋੜਾ ਜਿਹਾ ਗੌਰ ਕਰੋ, ਅੱਜ ਤੋਂ 15-20 ਸਾਲ ਪਹਿਲੇ ਸਰ 15 ਜਾਂ 20 ਬੈੱਡ ਦਾ ਹਸਪੀਟਲ ਹੋਇਆ ਕਰਦੇ ਸੀਗੇ। ਅੱਜ ਕੱਲ੍ਹ 500-500, 700-700 ਬੈੱਡ ਦੇ ਹਸਪੀਟਲ ਕਿਉਂ ਹੋ ਰਹੇ? ਕਿਉਂਕਿ ਉਹਨਾਂ ਨੂੰ ਪਤਾ ਹੈ ਜਿਹੜਾ ਲਾਈਫ ਸਟਾਈਲ ਇੰਨਾ ਫੜਿਆ, ਇਸ ਬੈੱਡਾਂ ਤੇ ਆਣਾ ਹੀ ਆਣਾ ਹੈ।
ਆਣਾ ਹੀ ਆਣਾ।
ਤੇ ਮੈਂ ਆਈਓ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਫਿਜ਼ੀਕਲ ਐਕਟਿਵ ਹੋਵੋ, ਕੋਈ ਵੀ ਗੇਮ ਫੜੋ ਤੇ ਕੋਈ ਵੀ ਗੇਮ ਫੜੋ, ਕੋਈ ਵੀ ਸ਼ੌਂਕ ਕਰੋ।
ਸਾਈਡ ਵੀਡੀਓ ਬਣਾ
ਸਾਈਕਲ ਤੇ ਸਾਰਿਆਂ ਨਾਲੋਂ ਵਧੀਆ, ਸਾਰਿਆਂ ਨਾਲੋਂ ਸਸਤਾ ਸ਼ੌਂਕ ਹੈ। ਕੋਈ ਟਾਈਮ ਦੀ ਪਾਬੰਦੀ ਕੋਈ ਖਰਚਾ ਨਹੀਂ, ਲੈ ਕੇ ਨਿਕਲ ਪੋ।
ਕੋਈ ਖਰਚਾ ਨਹੀਂ।
ਦੁਨੀਆ, ਮੈਂ ਕਹਿੰਦਾ ਜਿਹੜਾ ਸਾਈਕਲ ਤੇ ਨਹੀਂ ਬੈਠਾ, ਉਹਨੇ ਲਾਈਫ ਸਾਈਕਲ ਵੇਸਟ ਕੀਤਾ ਹੈ।
ਠੀਕ ਹੈ, ਬਿਲਕੁਲ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਇਹਨਾਂ ਨੇ 1,10,000 ਦੇ ਕਿਲੋਮੀਟਰ ਕਰੀਬ ਸਫ਼ਰ ਤੈਅ ਕਰ ਚੁੱਕੇ ਨੇ, ਅਯੁੱਧਿਆ ਤੱਕ ਤੇ ਹੋਰ ਵੀ ਪੰਜਾਬ ਦੀਆਂ ਕਈ ਇੱਦਾਂ ਦੀ ਜਗ੍ਹਾ ਦੇ ਉੱਤੇ ਜਾ ਚੁੱਕੇ ਨੇ ਸਾਈਕਲ ਦੇ ਉੱਤੇ ਵੀ, ਤੇ ਰੋਜ਼ਾਨਾ ਇਹ ਰਿਕਾਰਡ ਬਣਾ ਦਿੱਤਾ ਕਿ 100 ਕਿਲੋਮੀਟਰ ਦਾ ਸਫ਼ਰ ਤਾਂ ਰੋਜ਼ਾਨਾ ਤੈਅ ਕਰਨਾ ਹੀ ਕਰਨਾ ਹੈ। ਤਾਂ ਇਸੇ ਨੂੰ ਲੈ ਕੇ ਇਹ ਫਿੱਟ ਨੇ। 55 ਸਾਲ ਦੇ ਕਰੀਬ ਉਮਰ ਹੋ ਚੁੱਕੀ ਹੈ, ਅਜੇ ਤੱਕ ਨਾ ਕੋਈ ਬਿਮਾਰੀ, ਨਾ ਕੋਈ ਪ੍ਰੋਬਲਮ ਹੈ ਸਰੀਰ ਦੇ ਵਿੱਚ। ਤਾਂ ਇਸ ਤਰੀਕੇ ਨਾਲ ਇਹ ਜਿਹੜਾ ਮੈਸੇਜ ਹੈ, ਇਹ ਬਹੁਤ ਵੱਡਾ ਮੈਸੇਜ, ਤੁਸੀਂ ਵੀ ਅੱਗੇ ਸ਼ੇਅਰ ਕਰੋ ਦੋਸਤ ਮਿੱਤਰਾਂ ਤੱਕ ਵੀ, ਤੇ ਨਾਲ ਦੀ ਆਪਣੇ ਬੱਚਿਆਂ ਨੂੰ ਜ਼ਰੂਰ ਸਾਈਕਲਿੰਗ ਕਰਾਇਆ ਕਰੋ। ਹੋਰ ਵੀ ਜਿਹੜੀ ਫਿਜ਼ੀਕਲ ਇਸ ਤਰੀਕੇ ਦੀਆਂ ਐਕਸਰਸਾਈਜ਼ ਨੇ, ਉਹ ਜ਼ਰੂਰ ਕਰਨੀ ਚਾਹੀਦੀ, ਜਿਹਦੇ ਨਾਲ ਕਿ ਬੱਚੇ ਅੱਜ ਕੱਲ੍ਹ ਐਕਟਿਵ ਹੋ ਸਕਣ ਸਰੀਰ ਤਰਫੋਂ ਵੀ, ਦੂਜੇ ਪਾਸੇ ਦਿਮਾਗ ਤਰਫੋਂ ਵੀ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਦੋਸਤ ਮਿੱਤਰਾਂ ਜ਼ਰੂਰ ਬਤਾਓ। ਤਾਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ।